ਫਿਰ ਇੱਕ ਲੱਖ ਰੁਪਏ ਦੀ ਮੰਗ ਕੀਤੀ ਹੈ ਵੀ ਤੇਰਾ ਪਰਚਾ ਹੋ ਜਾਏਗਾ, ਔਰ ਇਹਨਾਂ ਅੱਜ ਫਿਰ ਵੀਹ ਹਜ਼ਾਰ ਰੁਪਇਆ ਉਹਨੇ ਮੰਗਿਆ ਸੀ ਤੇ ਅੱਸੀ ਹਜ਼ਾਰ ਅਗਲੇ ਹਫਤੇ ਉਹਨੇ ਦੇਣ ਦਾ ਕਿਹਾ ਸੀ ਤੇ ਇਹ ਫਿਰ
ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚੱਲ ਰਹੀ ਮੁਹਿੰਮ ਦੌਰਾਨ S H O N R I Ludhiana police station ਦੇ ਰੀਡਰ ਵਜੋਂ ਤਾਇਨਾਤ ਕਾਂਸਟੇਬਲ ਬਲਰਾਜ ਸਿੰਘ ਨੂੰ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਉਕਤ ਪੁਲਿਸ ਮੁਲਾਜ਼ਮ ਨੂੰ ਐਡਵੋਕੇਟ ਅਰੁਣ ਕੁਮਾਰ ਦੀ ਸ਼ਿਕਾਇਤ ਤੇ ਕਾਬੂ ਕੀਤਾ ਗਿਆ ਹੈ। ਉਹਨਾਂ ਅੱਗੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਕੋਲ ਪਹੁੰਚ ਕੇ ਦੋਸ਼ ਲਾਇਆ ਹੈ ਕਿ ਪਿੰਡ ਉਦੋਵਾਲ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਵਿਖੇ ਉਸ ਦੀ ਪਤਨੀ ਦੇ ਨਾਂ ਵੀਹ ਕਨਾਲ ਜ਼ਮੀਨ ਹੈ, ਜਿਸ ਤੇ ਦੋ ਵਿਅਕਤੀਆਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਸ਼ਿਕਾਇਤਕਰਤਾ ਨੇ ਇਸ ਸੰਬੰਧੀ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ, ਜੋ ਕਿ S H O N R I cell Ludhiana ਕੋਲ ਪਈ ਹੈ। ਉਸਨੇ ਅੱਗੇ ਦੋਸ਼ ਲਾਇਆ ਕਿ ਪੁਲਿਸ ਨੇ ਉਸ ਦੀ ਸ਼ਿਕਾਇਤ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਅਤੇ ਐਸਐਚਓ ਐਨਆਰਆਈ ਥਾਣੇ ਦੇ ਰੀਡਰ ਬਲਰਾਜ ਸਿੰਘ ਨੇ ਇਸ ਮਾਮਲੇ ਤੇ ਕਾਰਵਾਈ ਕਰਨ ਬਦਲੇ ਇੱਕ ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ। ਬੁਲਾਰੇ ਨੇ ਦੱਸਿਆ ਕਿ ਸ਼ਿਕਾਇਤਕਰਤਾ ਦੇ ਬਿਆਨਾਂ ਦੀ ਪੜਤਾਲ ਕਰਨ ਉਪਰੰਤ ਦੋਸ਼ੀ ਖਿਲਾਫ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਥਾਣਾ ਵਿਜੀਲੈਂਸ ਬਿਊਰੋ ਰੇਂਜ ਲੁਧਿਆਣਾ ਵਿਖੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਇਸ ਤੋਂ ਬਾਅਦ ਵਿਜੀਲੈਂਸ ਬਿਊਰੋ ਦੀ ਟੀਮ ਨੇ ਜਾਲ ਵਿਛਾ ਕੇ ਕਾਂਸਟੇਬਲ ਬਲਰਾਜ ਸਿੰਘ ਨੂੰ ਐਨਆਰਆਈ ਸ਼ਿਕਾਇਤਕਰਤਾ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਲੁਧਿਆਣਾ ਪੁਲਿਸ ਸਟੇਸ਼ਨ ਦੇ ਬਾਹਰੋਂ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਮਾਮਲੇ ਦੀ ਅਗਲੇਰੀ ਜਾਂਚ ਦੌਰਾਨ ਐਸਐਚਓ ਐਨਆਰਆਈ ਥਾਣੇ ਦੀ ਭੂਮਿਕਾ ਦੀ ਵੀ ਜਾਂਚ ਕੀਤੀ ਜਾਏਗੀ। ਉਹਨਾਂ ਅੱਗੇ ਦੱਸਿਆ ਕਿ ਮੁਲਾਜ਼ਮਾਂ ਨੂੰ ਭਲਕੇ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ।
ਅਰੁਣ ਕੁਮਾਰ ਖੁਰਮੀ ਐਡਵੋਕੇਟ ਓਮਕਾਰ ਨਗਰ ਦੇ ਰਹਿਣ ਵਾਲੇ ਨੇ, ਲੁਧਿਆਣੇ ਪ੍ਰੈਕਟਿਸ ਕਰਦੇ ਨੇ। ਸਾਡੇ ਕੋਲ ਅੱਜ ਵਿਜੀਲੈਂਸ ਬਿਊਰੋ ਰੇਂਜ ਲੁਧਿਆਣਾ ਆਏ ਸੀਗੇ। ਇਹਨਾਂ ਦਾ ਕਹਿਣਾ ਹੈਗਾ ਵੀ ਅਹ, ਇੱਕ ਇਹਨਾਂ ਦੀ ਕੰਪਲੇਂਟ ਚੱਲਦੀ ਹੈ N R I police station Ludhiana ਵਿਖੇ। ਇਹਨਾਂ ਦੇ ਭਰਜਾਈ ਨੇ ਬਾਹਰ ਰਹਿੰਦੇ ਨੇ ਔਰ ਉਹਨਾਂ ਦੇ ਕੋਈ ਜ਼ਮੀਨ ਹੈਗੀ ਆ ਕਰੀਬ ਢਾਈ ਏਕੜ, ਔਰ ਉਹ ਜ਼ਮੀਨ ਇਹਨਾਂ ਨੇ ਪਾਵਰ ਅਟਾਰਨੀ ਇਹਨਾਂ ਨੂੰ ਦਿੱਤੀ ਹੋਈ ਹੈ। ਉੱਥੇ ਕਿਸੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਪੋਪਲਰ ਵਗੈਰਾ ਚੋਰੀ ਕਰ ਲਏ ਸੀ। ਇਹਨਾਂ ਦੀ ਦੋ ਹਜ਼ਾਰ ਇੱਕੀ ਵਿੱਚ ਦਰਖਾਸਤ ਦਿੱਤੀ ਸੀ, ਜਿਹੜੀ ਕਿ ਅਜੇ ਤੱਕ ਪੈਂਡਿੰਗ ਚੱਲ ਰਹੀ ਹੈ। ਔਰ ਉਹਦੇ ਇਹਨਾਂ ਦਾ ਕਹਿਣਾ ਹੈ ਵੀ ਪਰਚਾ ਦਰਜ ਕਰਨ ਵਾਸਤੇ ਵਾਰ-ਵਾਰ ਮੈਂ ਜਾ ਰਿਹਾ, ਪਰ ਉਹ ਪਰਚਾ ਨਹੀਂ ਹੋਇਆ ਹੁਣ ਤੱਕ। ਤੇ ਕਾਂਸਟੇਬਲ ਇੱਕ ਬਲਰਾਜ ਸਿੰਘ ਹੈਗਾ, ਰੀਡਰ ਹੈ S H O N R I ਦਾ, ਤੇ ਉਹਨੇ ਫਿਰ ਇੱਕ ਲੱਖ ਰੁਪਏ ਦੀ ਮੰਗ ਕੀਤੀ ਹੈ ਵੀ ਤੇਰਾ ਪਰਚਾ ਹੋ ਜਾਏਗਾ। ਔਰ ਇਹਨਾਂ ਅੱਜ ਫਿਰ ਵੀਹ ਹਜ਼ਾਰ ਰੁਪਇਆ ਉਹਨੇ ਮੰਗਿਆ ਸੀ ਤੇ ਅੱਸੀ ਹਜ਼ਾਰ ਅਗਲੇ ਹਫਤੇ ਉਹਨੇ ਦੇਣ ਦਾ ਕਿਹਾ ਸੀ ਤੇ ਇਹ ਫਿਰ ਦੇਣਾ ਨਹੀਂ ਚਾਹੁੰਦੇ ਸੀਗੇ ਪੈਸੇ। ਇਹਨਾਂ ਨੇ ਸਾਡੇ ਕੋਲ ਅਪਰੋਚ ਕੀਤਾ ਹੈਗਾ ਔਰ ਇੱਥੇ ਆ ਕੇ ਸਾਰੀ ਗੱਲ ਦੱਸੀ ਹੈ, ਔਰ ਉਸ ਤੋਂ ਬਾਅਦ ਵੈਰੀਫਿਕੇਸ਼ਨ ਤੋਂ ਬਾਅਦ ਮੁਕੱਦਮਾ ਦਰਜ ਕਰਕੇ ਟਰੈਪ ਇੱਕ ਟੀਮ ਤਿਆਰ ਕੀਤੀ ਗਈ, ਡੀਐਸਪੀ ਯੂਨਿਟ ਉਹਨਾਂ ਦੀ ਨਿਗਰਾਨੀ 'ਚ ਵਿਨੋਦ ਕੁਮਾਰ, ਔਰ ਇਹਨੂੰ ਕਾਂਸਟੇਬਲ ਬਲਰਾਜ ਸਿੰਘ ਜਿਹੜਾ ਹੈਗਾ, ਇਹਨੂੰ ਰੰਗੇ ਹੱਥੀਂ ਵੀਹ ਹਜ਼ਾਰ ਰੁਪਏ ਲੈਂਦੇ ਨੂੰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਗ੍ਰਿਫਤਾਰ ਕੀਤਾ। ਕੱਲ੍ਹ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।